Ego personality trait ਹੈ, ਈਗੋ ਕੋਈ ਮਾਨਸਿਕ ਸਮੱਸਿਆ ਨਹੀਂ ਹੈ। ਔਰ ਇਹ ਕੋਈ ਈਗੋ ਲਫ਼ਜ਼ ਜਿਹੜਾ ਇਹ ਬਹੁਤ ਹੀ ਘਟੀਆ ਇੱਕ ਸਾਡਾ ਐਲੀਮੈਂਟ ਹੈ, ਜੇ ਸਾਡੇ ਅੰਦਰ ਹੋਵੇ ਤੁਹਾਡਾ ਬੇੜਾ ਗਰਕ ਕਰਦਾ ਹੀ ਕਰਦਾ। ਸੋ ਸੈਲਫ ਰਿਸਪੈਕਟ ਔਰ ਈਗੋ ਦੋਵਾਂ 'ਚ ਬਹੁਤ ਫਰਕ ਹੁੰਦਾ ਹੈ। ਕਈ ਲੋਕ ਸੈਲਫ ਰਿਸਪੈਕਟ ਨੂੰ ਈਗੋ ਸਮਝ ਲੈਂਦੇ ਨੇ ਕਿਸੇ ਦੀ, ਉਹ ਉਹਨਾਂ ਦੀ ਸਮਝ ਦੀ ਕਮੀ ਹੈ, ਤੇ ਕਈ ਲੋਕ ਈਗੋ ਨੂੰ ਸਮਝਦੇ ਆ ਮੇਰੀ ਸੈਲਫ ਰਿਸਪੈਕਟ ਹੈ, ਉਹਦਾ ਵੀ ਬੇੜਾ ਗਰਕ। ਸਾਡੀਆਂ ਜ਼ਰੂਰਤਾਂ, ਸਾਡੀਆਂ ਕਮਜ਼ੋਰੀਆਂ, ਸਾਡੀਆਂ ਇੱਛਾਵਾਂ ਨੂੰ ਬਲੈਕਮੇਲ ਕਰਕੇ ਸਾਡੇ ਉੱਤੇ ਬਾਬੇ ਥੋਪ ਦਿੱਤੇ ਜਾਂਦੇ ਆ। ਸਾਨੂੰ ਕਿਤੋਂ ਤਮਾ ਹੁੰਦੀ ਹੈ, ਇੱਛਾ ਹੁੰਦੀ ਹੈ, ਲਾਲਸਾ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਅਸੀਂ ਉਹਨੂੰ ਇੱਧਰੋਂ ਉੱਧਰੋਂ ਲੱਭਦੇ ਫਿਰਦੇ ਹਾਂ। ਮਾਨਸਿਕਤਾ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਸਾਡੀਆਂ ਜ਼ਰੂਰਤਾਂ ਜਾਂ ਇੱਛਾਵਾਂ ਤਾਂ ਕੀ ਪੂਰੀਆਂ ਹੋਣੀਆਂ, ਸਗੋਂ ਆਰਥਿਕ ਤੇ ਮਾਨਸਿਕ ਸ਼ੋਸ਼ਣ ਕੀਤਾ ਜਾਂਦਾ ਹੈ।
ਪ੍ਰਭ ਆਸਰਾ ਟਰਸਟ ਦੇ ਵਿੱਚ ਅੱਜ ਪੰਜਾਬ ਦੇ ਮਸ਼ਹੂਰ ਕਲਾਕਾਰ Gurpreet Ghuggi ਜੀ ਸਾਡੇ ਨਾਲ ਨੇ। ਗੁਰਪ੍ਰੀਤ ਜੀ, ਅੱਜ ਪਹੁੰਚੇ ਹੋ ਪ੍ਰਭ ਆਸਰਾ ਦੇ ਵਿੱਚ, ਸੰਸਥਾ ਦੇ ਵਿੱਚ, ਤਾਂ ਇੱਕ ਪ੍ਰੋਗਰਾਮ ਉਲੀਕਿਆ ਗਿਆ, ਕਿਵੇਂ ਦਾ ਐਕਸਪੀਰੀਅੰਸ?
ਇੱਥੇ ਵੈਸੇ ਵੀ ਆਉਂਦੇ ਰਹੀਦਾ ਜੀ।
ਹਾਂਜੀ।
ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਉਹਨਾਂ ਦੀ ਧਰਮ ਸੁਪਤਨੀ ਜੀ, ਇੱਕ ਅਲੌਕਿਕ ਸੇਵਾ ਕਰ ਰਹੇ ਨੇ ਉਸ ਕੁਦਰਤ ਦੀ।
ਹਾਂਜੀ, ਹਾਂਜੀ।
ਤੇ ਮੈਨੂੰ ਲੱਗਦਾ ਕਿ ਸੈਂਕੜੇ ਮਰੀਜ਼, ਇਹਨੂੰ ਆਪਣਾ ਪਰਿਵਾਰ ਸਮਝ ਕੇ, ਆਪਣਾ ਘਰ ਸਮਝ ਕੇ ਇੱਥੇ ਰਹਿੰਦੇ ਨੇ ਔਰ ਉਹਨਾਂ ਨੂੰ ਆਪਣੇ ਮੈਂਬਰ, ਆਪਣੇ ਜੀ ਸਮਝ ਕੇ, ਇਹ ਪਰਿਵਾਰ ਉਹਨਾਂ ਦੀ ਸੇਵਾ ਕਰਦਾ ਹੈ।
ਹਾਂਜੀ, ਹਾਂਜੀ,
ਸਰਦਾਰ ਸ਼ਮਸ਼ੇਰ ਸਿੰਘ ਜੀ ਦਾ ਔਰ ਉਹਨਾਂ ਦੇ ਸੰਗੀ ਸਾਥੀ, ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ।
ਹਾਂਜੀ,
ਅਸੀਂ ਤਾਂ ਹਮੇਸ਼ਾ ਇਹਨਾਂ ਦੇ ਨਾਲ ਆ, ਪਰ ਅੱਜ ਇੱਕ ਬਹੁਤ ਵੱਡੇ ਉਦੇਸ਼ ਨਾਲ ਇਹਨਾਂ ਨੇ, ਪ੍ਰੋਗਰਾਮ ਉਲੀਕਿਆ ਸੀ ਕਿ ਮੈਂਟਲ ਹੈਲਥ ਯਾਨੀ ਮਾਨਸਿਕ, ਸਿਹਤ ਤੇ, ਗੱਲ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ, ਹਾਂਜੀ,
ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਬੜੇ ਅੱਛੇ ਸਬਜੈਕਟ ਤੇ ਗੱਲ ਕੀਤੀ ਹੈ।
ਹਾਂਜੀ।
ਔਰ ਮੈਂ ਸਾਰੀ ਦੁਨੀਆ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਕਾਲਜਾਂ 'ਚ, ਸਕੂਲਾਂ 'ਚ, ਪਿੰਡਾਂ 'ਚ, ਮੁਹੱਲਿਆਂ 'ਚ, ਮੈਂਟਲ ਹੈਲਥ ਤੇ ਜ਼ਰੂਰ ਪ੍ਰੋਗਰਾਮ ਕਰਿਆ ਕਰੋ।
ਹਾਂਜੀ,
ਤੁਹਾਡੇ ਆਪਣੇ ਜੀ, ਤੁਹਾਡੇ ਆਲੇ ਦੁਆਲੇ ਦੇ ਲੋਕ ਇਹਦੇ ਨਾਲ ਪੀੜਿਤ ਹੋ ਸਕਦੇ ਨੇ, ਉਹਨਾਂ ਨੂੰ ਸਮਝੋ।
ਬਹੁਤ ਡਿਪਰੈਸ਼ਨ 'ਚ ਨੇ ਲੋਕ, ਲਗਾਤਾਰ ਕੰਮ ਵਧ ਰਿਹਾ ਲੋਕਾਂ ਦਾ, ਡਿਪਰੈਸ਼ਨ 'ਚ ਬਹੁਤ ਨੇ, ਫਿਰ ਕਿਵੇਂ ਰੱਖ ਸਕਦੇ ਆ?
ਮੈਂ ਇਹੀ ਕਹਿ ਰਿਹਾ ਜੀ, ਜਦ ਤੱਕ ਤੁਸੀਂ ਗੱਲ ਨਹੀਂ ਕਰੋਗੇ, ਵਾਹਿਗੁਰੂ ਜੀ ਕੀ ਫਤਿਹ ਜੀ, ਜਦ ਤੱਕ ਤੁਸੀਂ ਗੱਲ ਨਹੀਂ ਕਰੋਗੇ ਉਦੋਂ ਤੱਕ ਹੱਲ ਨਹੀਂ।
ਹਾਂਜੀ,
ਗੱਲ ਹੈ ਤਾਂ ਹੱਲ ਹੈ।
ਇਹ ਤੁਸੀਂ ਮੂਵੀ ਹੋਵੇ ਭਾਵੇਂ ਕਮੇਡੀ ਹੋਵੇ, ਤਾਂ ਉਹਦੇ ਵਿੱਚ ਇੱਕ ਮੈਸੇਜ ਹੁੰਦਾ ਤੁਹਾਡਾ ਹਰ ਇੱਕ ਚੀਜ਼ ਦਾ।
ਕੋਸ਼ਿਸ਼ ਹੁੰਦੀ ਹੈ ਜੀ, ਗੱਲ ਹਮੇਸ਼ਾ ਕਰੀਏ, ਮਾਨਸਿਕਤਾ ਨੂੰ ਸਮਝਣ ਦੀ ਕੋਸ਼ਿਸ਼ ਕਰੀਦੀ ਹੈ ਔਰ ਇਹ ਹੋਣੀ ਚਾਹੀਦੀ ਹੈ।
ਹਾਂਜੀ, ਘਰਾਂ ਦੇ ਵਿੱਚੋਂ ਤਣਾਅ ਜਿਹੜਾ ਹੁਣ ਲਗਾਤਾਰ
ਇਹ ਆਪੇ ਖਤਮ ਹੋਏਗਾ ਜਦੋਂ ਅਸੀਂ ਗੱਲ ਕਰਾਂਗੇ, ਇੱਕ ਦੂਜੇ ਦੀ ਗੱਲ ਨੂੰ ਸਮਝਾਂਗੇ, ਇੱਕ ਦੂਜੇ ਦੀ ਬੇਇੱਜ਼ਤੀ ਕਰਨੀ ਬੰਦ ਕਰਾਂਗੇ, ਇੱਕ ਦੂਜੇ ਨੂੰ ਛੋਟਾ ਦਿਖਾਉਣਾ, ਨੀਵਾਂ ਦਿਖਾਉਣਾ ਬੰਦ ਕਰਾਂਗੇ ਔਰ ਆਪਣੇ ਆਪ ਨੂੰ ਬਹੁਤ ਵੱਡਾ ਸਮਝਣਾ ਬੰਦ ਕਰਾਂਗੇ, ਇਹ ਸਭ ਠੀਕ ਹੋ ਜਾਏਗਾ।
ਹਾਂਜੀ, ਪ੍ਰਭ ਆਸਰਾ 'ਚ ਬੇਸਹਾਰੇ ਬਹੁਤ ਲੋਕ ਨੇ ਜਿਨ੍ਹਾਂ ਨੂੰ ਸਹਾਰਾ ਮੇਰੇ ਖਿਆਲ ਸ਼ਮਸ਼ੇਰ ਸਿੰਘ ਜਾਂ ਤੁਹਾਡੇ ਵਰਗੇ ਸਮਾਜ ਸੇਵੀ ਦਿੱਤਾ ਜੀ।
ਮੈਂ ਕਿਹਾ ਵਾਹਿਗੁਰੂ ਦਿੰਦਾ ਜੀ, ਪਰ ਸਰਦਾਰ ਸ਼ਮਸ਼ੇਰ ਸਿੰਘ ਜੀ ਦਾ ਉਹਨਾਂ ਨੇ ਐਡਾ ਵਧੀਆ ਵਾਹਿਗੁਰੂ ਨੇ ਜ਼ਰੀਆ ਬਣਾਇਆ ਕਿ ਸੈਂਕੜੇ ਲੋਕ ਇੱਥੇ ਆਪਣਾ ਘਰ ਸਮਝ ਕੇ ਇਹਨੂੰ ਰਹਿ ਰਹੇ ਨੇ, ਜਿਹੜੀ ਕਿ ਬਹੁਤ ਵੱਡੀ ਮੈਂ ਸਮਝਦਾ ਉਹਨਾਂ ਦੀ ਇੱਕ ਪ੍ਰਾਪਤੀ ਹੈ ਸਰਦਾਰ ਸ਼ਮਸ਼ੇਰ ਸਿੰਘ ਦੀ, ਉਹਨਾਂ ਦੀ ਟੀਮ।
ਹਾਂਜੀ, ਹਾਂਜੀ, ਹਾਂਜੀ।
ਕਹਿ ਕੇ ਉਹਦੀ ਕਰੈਕਟਰ ਅਸੈਸੀਨੇਸ਼ਨ ਕਰਦੇ ਆ ਔਰ ਉਹ 'ਤੇ ਲੇਬਲਿੰਗ ਕਰ ਦਿੰਦੇ ਆ, ਜੱਜਮੈਂਟਲ ਹੋ ਜਾਂਦੇ ਆ। ਕਈ ਵਾਰੀ ਆਪਣੇ ਆਪ ਨੂੰ ਅਸੀਂ ਜੱਜ ਕਰ ਲੈਂਦੇ ਵੀ ਮੈਂ ਤਾਂ ਹੁਣ ਬਸ ਮੇਰਾ ਤਾਂ ਦਿਮਾਗ ਖਰਾਬ ਹੀ ਰਹਿੰਦਾ, ਹੁਣ ਮੇਰਾ ਪਤਾ ਨਹੀਂ ਕੀ ਬਣਨਾ। ਸੋ ਜੱਜਮੈਂਟਲ ਹੋਣਾ ਬੰਦ ਕਰੀਏ, ਸਮੱਸਿਆਵਾਂ ਨੂੰ ਸਮਝਣਾ ਸ਼ੁਰੂ ਕਰੀਏ, ਲੋਕਾਂ ਦੀ ਮੈਂਟਲ ਹੈਲਥ, ਆਪਣੇ ਜੀਆਂ ਦੀ, ਆਪਣੇ ਪਰਿਵਾਰ ਦੀ, ਆਲੇ ਦੁਆਲੇ ਵਾਲਿਆਂ ਦੀ ਧਿਆਨ ਰੱਖੀਏ, ਤਾਂ ਹੀ ਇੱਕ ਸਿਹਤਮੰਦ ਸਮਾਜ ਸਿਰਜ ਸਕਦੇ ਹਾਂ। ਇਹਨੂੰ ਸੀਰੀਅਸਲੀ ਲਓ, ਹੱਥ ਜੋੜ ਕੇ ਬੇਨਤੀ ਹੈ, ਮਾਨਸਿਕ ਸਿਹਤ ਨੂੰ ਸੀਰੀਅਸਲੀ ਲਓ ਪਲੀਜ਼।
ਜੀ, ਇੱਕ ਤੁਸੀਂ ਸਟੇਜ ਤੋਂ ਗੱਲ ਕੀਤੀ।
ਤੇ ਸਰ ਇੱਕ ਸਵਾਲ ਹੋਰ ਕਿ ਤੁਸੀਂ ਇੱਕ ਸਵਾਲ ਕੀਤਾ ਸੀ ਬੱਚੇ ਨੇ ਕਿ Ego ਨੂੰ ਲੈ ਕੇ ਕਿਵੇਂ ਮਤਲਬ ਅਸੀਂ ਵਿਚਰਦੇ ਹਾਂ ਤੇ ਉਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ? Ego ਪੋਜ਼ਿਟਿਵ, ਨੈਗੇਟਿਵ ਕਿਵੇਂ?
Ego personality trait ਹੈ, ਈਗੋ ਕੋਈ ਮਾਨਸਿਕ ਸਮੱਸਿਆ ਨਹੀਂ ਹੈ। ਇਹ ਪਰਸਨੈਲਿਟੀ ਟ੍ਰੇਟ ਹੈ, ਤੁਹਾਡੇ ਕਿਰਦਾਰ ਦਾ ਇੱਕ ਲੱਛਣ ਹੈ। ਔਰ ਇਹ ਕੋਈ ਈਗੋ ਲਫ਼ਜ਼ ਜਿਹੜਾ ਇਹ ਬਹੁਤ ਹੀ ਘਟੀਆ ਇੱਕ ਸਾਡਾ ਐਲੀਮੈਂਟ ਹੈ, ਜੇ ਸਾਡੇ ਅੰਦਰ ਹੋਵੇ ਤਾਂ ਉਹ ਤੁਹਾਡਾ ਬੇੜਾ ਗਰਕ ਕਰਦਾ ਹੀ ਕਰਦਾ। ਸੋ ਸੈਲਫ ਰਿਸਪੈਕਟ ਔਰ ਈਗੋ ਦੋਵਾਂ 'ਚ ਬਹੁਤ ਫਰਕ ਹੁੰਦਾ ਹੈ। ਕਈ ਲੋਕ ਸੈਲਫ ਰਿਸਪੈਕਟ ਨੂੰ ਈਗੋ ਸਮਝ ਲੈਂਦੇ ਨੇ ਕਿਸੇ ਦੀ, ਉਹ ਉਹਨਾਂ ਦੀ ਸਮਝ ਦੀ ਕਮੀ ਹੈ, ਤੇ ਕਈ ਲੋਕ ਈਗੋ ਨੂੰ ਸਮਝਦੇ ਆ ਮੇਰੀ ਸੈਲਫ ਰਿਸਪੈਕਟ ਹੈ, ਉਹਦਾ ਵੀ ਬੇੜਾ ਗਰਕ ਹੈ ਜਿਹੜਾ ਇਦਾਂ ਸੋਚਦਾ। ਸੋ ਈਗੋ ਕਿਸੇ ਬੱਚੇ ਨੇ ਪੁੱਛਿਆ ਸੀ, ਉਹਦਾ ਬਹੁਤ ਅੱਛਾ ਉਹਦਾ ਜਵਾਬ ਉਹਨੂੰ ਮਿਲ ਗਿਆ ਸੀ। ਇਹ ਲਫ਼ਜ਼ ਜ਼ਿੰਦਗੀ 'ਚ ਨਹੀਂ, ਤੁਹਾਡੇ ਕਿਰਦਾਰ 'ਚ ਵੀ ਨਹੀਂ ਹੋਣਾ ਚਾਹੀਦਾ।
ਘੁੱਗੀ ਸਾਹਿਬ, ਤੁਸੀਂ ਸਟੇਜ ਤੇ ਇੱਕ ਗੱਲ ਕਹੀ ਸੀ, ਛੋਟੀ ਜਿਹੀ ਗੱਲ ਪੁੱਛਾਂਗਾ। ਤੁਸੀਂ ਉੱਥੇ ਗੱਲ ਕੀਤੀ ਕਿ ਕਮਜ਼ੋਰ ਮਾਨਸਿਕਤਾ ਦੀ ਇੱਕ ਨਿਸ਼ਾਨੀ ਹੈ ਜਦੋਂ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਪੈਂਦੇ ਹਾਂ ਤੇ ਸਾਡਾ ਪੰਜਾਬ ਉਸ ਰਾਹੇ ਜਾ ਕੇ ਬਹੁਤ ਜ਼ਿਆਦਾ ਮਾੜੇ ਰਸਤੇ ਦੇ ਉੱਤੇ, ਰਾਹ ਦੇ ਉੱਤੇ ਪੈਂਦਾ ਜਾ ਰਿਹਾ ਹੈ। ਸੋ ਉਸ ਬਾਰੇ ਮੈਂ ਚਾਹਾਂਗਾ ਕਿ ਦੋ ਸ਼ਬਦ ਤੁਸੀਂ ਸਾਡੇ ਨਾਲ ਵੀ ਸਾਂਝੇ।
ਦੇਖੋ, ਸਾਡੀਆਂ ਜ਼ਰੂਰਤਾਂ, ਸਾਡੀਆਂ ਕਮਜ਼ੋਰੀਆਂ, ਸਾਡੀਆਂ ਇੱਛਾਵਾਂ ਨੂੰ ਬਲੈਕਮੇਲ ਕਰਕੇ ਸਾਡੇ ਉੱਤੇ ਬਾਬੇ ਥੋਪ ਦਿੱਤੇ ਜਾਂਦੇ ਆ। ਜਿਹੜੀ ਚੀਜ਼ ਸਾਨੂੰ ਕਿਤੋਂ ਤਮਾ ਹੁੰਦੀ ਹੈ, ਇੱਛਾ ਹੁੰਦੀ ਹੈ, ਲਾਲਸਾ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਅਸੀਂ ਉਹਨੂੰ ਇੱਧਰੋਂ ਉੱਧਰੋਂ ਲੱਭਦੇ ਫਿਰਦੇ ਹਾਂ। ਜਦੋਂ ਨਹੀਂ ਲੱਭਦੀ ਤਾਂ ਉਦੋਂ ਸਾਡੇ ਤੇ ਬਾਬੇ ਥੋਪ ਦਿੱਤੇ ਜਾਂਦੇ ਵੀ ਉੱਥੇ ਜਾ ਕੇ ਨੱਕ ਰਗੜੋ, ਉੱਥੇ ਜਾ ਕੇ ਬਾਬਿਆਂ ਨੂੰ ਆਹ ਕਰੋ ਤੇ ਸੇਵਾ ਕਰੋ ਜਾ ਕੇ ਆਹ ਮਨਾ। ਤੇ ਉਹ ਮਤਲਬ ਸਿੰਪਲ ਗੱਲ ਇਹ ਹੈ ਕਿ ਸਾਡੀ ਬਿਮਾਰ ਮਾਨਸਿਕਤਾ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਸਾਡੀਆਂ ਜ਼ਰੂਰਤਾਂ ਜਾਂ ਇੱਛਾਵਾਂ ਤਾਂ ਕੀ ਪੂਰੀਆਂ ਹੋਣੀਆਂ, ਸਗੋਂ ਆਰਥਿਕ ਤੇ ਮਾਨਸਿਕ ਸ਼ੋਸ਼ਣ ਕੀਤਾ ਜਾਂਦਾ।
ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਗੁਰਪ੍ਰੀਤ ਘੁੱਗੀ ਜੀ, ਜਿਨ੍ਹਾਂ ਵੱਲੋਂ ਅੱਜ ਇੱਕ ਮੈਸੇਜ ਦਿੱਤਾ ਗਿਆ ਕਿ ਜਿਹੜੇ ਡਿਪਰੈਸ਼ਨ 'ਚ ਨੇ ਲੋਕ ਜਾਂ ਮੈਂਟਲੀ ਅਪਸੈਟ ਨੇ, ਤਾਂ ਉਹਨਾਂ ਵਾਸਤੇ ਕਿਤੇ ਨਾ ਕਿਤੇ ਗੱਲਬਾਤ ਜ਼ਰੂਰ ਪਰਿਵਾਰ ਦੇ ਵਿੱਚ ਕਰਨੀ ਚਾਹੀਦੀ ਹੈ ਪਰਿਵਾਰ ਨੂੰ, ਤੇ ਨਾਲ ਦੀ ਨਾਲ ਉਹਨਾਂ ਦੀ ਹੈਲਥ ਨੂੰ ਲੈ ਕੇ ਵੀ ਇਹਨਾਂ ਨੇ ਗੰਭੀਰ ਸੰਦੇਸ਼ ਦਿੱਤਾ ਹੈ। ਤਾਂ ਅੱਜ ਪ੍ਰਭ ਆਸਰਾ ਵਿੱਚ ਪਹੁੰਚੇ ਹੋਏ ਸੀ, ਤਾਂ ਲਗਾਤਾਰ ਇਹਨਾਂ ਨੂੰ ਦੱਸਿਆ ਕਿ ਪਹਿਲਾਂ ਵੀ ਅਸੀਂ ਪਹੁੰਚਦੇ ਹਾਂ, ਤਾਂ ਅੱਜ ਸ਼ਮਸ਼ੇਰ ਸਿੰਘ ਜੋ ਇੱਥੇ ਦੇ ਮੁਖੀ ਨੇ, ਉਹਨਾਂ ਵੱਲੋਂ ਜੋ ਪ੍ਰੋਗਰਾਮ ਲਿਖਿਆ ਗਿਆ ਸੀ, ਬੇਸਹਾਰਾ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇਦਾਂ ਦੇ ਪ੍ਰੋਗਰਾਮਾਂ ਦੇ ਨਾਲ ਖੁਸ਼ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਹੈ। ਤਾਂ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਵੀ ਪ੍ਰੋਗਰਾਮ ਇਹਨਾਂ ਵੱਲੋਂ ਲਿਖੇ ਜਾਣੇ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।